ਉਹ ਦੁਕਾਨ ਵੱਲੋਂ ਤੂੰ ਕਹਿਣ ਡਿਆ ਸੀਗਾ, ਲੈ ਲਈ ਆ ਕਿ ਲੈਣੀ ਹੈ ਜੇ?
ਬਸ ਕਰ ਲੈਣਾ ਸੌਦਾ ਥੋੜ੍ਹੇ ਦਿਨਾਂ ਤੱਕ।
ਅੱਛਾ ਅੱਛਾ।
ਭਾਜੀ ਰੋਟੀ ਲਓਗੇ ਹੋਰ?
ਹਾਂਜੀ ਹਾਂਜੀ, ਰੱਖ ਦਿਓ ਭਾਬੀ ਇੱਥੇ।
ਤੁਸੀਂ ਲੈਣੀ?
ਹਾਂ, ਦੇ ਦੇ ਇੱਕ।
ਹਲੋ, ਮੈਂ ਪਾਣੀ ਲੈ ਕੇ ਆਉਣੀ ਆ।
ਯਾਰ ਰੋਟੀ ਤੇਰੀ ਸੜੀ ਆ, ਤੂੰ ਹੋਰ ਮੰਗਾ ਲੈਂਦਾ ਚੰਗੀ ਰੋਟੀ ਅੰਦਰੋਂ।
ਉਹ ਨਹੀਂ, ਕੋਈ ਗੱਲ ਨਹੀਂ, ਅੱਗੇ ਗਰਮੀ ਬੜੀ ਆ, ਕਿੱਥੇ ਲਾਉਂਦੀ ਰਹੂਗੀ ਯਾਰ।
ਚੱਲ ਖਾ ਲਾ ਭਰਾ, ਮੇਰੇ ਕੋਲ ਤਾਂ ਨਹੀਂ ਸੜੀ ਖਾਧੀ ਜਾਂਦੀ। ਮੇਰੀ ਨਾਲ ਦੀ ਲਿਆਈ ਹੁੰਦੀ ਨਾ ਸੜੀ ਰੋਟੀ ਤਾਂ ਮੈਂ ਭੇਜ ਦੇਣੀ ਸੀ ਅੰਦਰ, ਤੇ ਨਾਲੇ ਹਨੇਰੀ ਵੱਖਰੀ ਲਿਆਉਣੀ ਸੀ ਉਹਦੀ। ਤੂੰ ਪਤਾ ਨਹੀਂ ਕਿੱਦਾਂ ਖਾਈ ਜਾਣ ਡਿਆ।
ਉਹ ਚੱਲ ਕੋਈ ਗੱਲ ਨਹੀਂ।
ਆ ਲਓ ਪਾਣੀ। ਭਾਜੀ ਹੋਰ ਸੁਣਾਓ, ਦੀਦੀ ਠੀਕ ਠਾਕ ਘਰ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ, ਤੇ ਉਹਨਾਂ ਨੂੰ ਨਾਲ ਹੀ ਲੈ ਆਉਂਦੇ ਅੱਜ।
ਉਹ ਭਾਬੀ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਸੀ, ਫੇਰ ਕਦੀ ਲੈ ਕੇ ਆਵਾਂਗਾ ਉਹਨਾਂ ਨੂੰ ਨਾਲ, ਕੋਈ ਗੱਲ ਨਹੀਂ।
ਚਲੋ ਠੀਕ ਆ। ਭਾਜੀ ਤੁਸੀਂ ਏਦਾਂ ਕਰਿਓ ਹਾਂ, ਕਿਸੇ ਦਿਨ ਦੀਦੀ ਨੂੰ ਨਾਲ ਹੀ ਲੈ ਕੇ ਆ ਜਾਇਓ ਤੇ ਫਿਰ ਆਪਾਂ ਸਾਰੇ ਜਾਣੇ ਮੂਵੀ ਦੇਖਣ ਜਾਵਾਂਗੇ, ਨਾਲੇ ਏਦਾਂ ਹੀ ਬਹਾਨੇ ਨਾਲ ਜਾਣ ਪਹਿਚਾਣ ਹੋ ਜਾਏਗੀ। ਤੁਸੀਂ ਤਾਂ ਘਰ ਆਉਂਦੇ ਜਾਂਦੇ ਰਹਿੰਦੇ ਜੇ, ਦੀਦੀ ਤਾਂ ਕਦੀ ਆਏ ਨਹੀਂ, ਇਸ ਬਹਾਨੇ ਮਿਲ ਤਾਂ ਲਵਾਂਗੇ ਉਹਨਾਂ ਨੂੰ।
ਹੂੰ, ਸਹੀ ਗੱਲ ਆ ਯਾਰ। ਤੂੰ ਕਿਸੇ ਦਿਨ ਦਾ ਪ੍ਰੋਗਰਾਮ ਬਣਾ ਲਾ ਤੇ ਮੂਵੀ ਲੱਗੀ ਬੀਬੀ ਰਜਨੀ, ਆਪਾਂ ਸਾਰੇ ਜਣੇ ਦੇਖ ਆਵਾਂਗੇ, ਉਹ ਨਾਲ ਇਹਨਾਂ ਦੋਵਾਂ ਦੀ ਵੀ ਜਾਣ ਪਛਾਣ ਹੋ ਜਾਊਗੀ।
ਚਲੋ ਤੁਸੀਂ ਬੈਠੋ, ਮੈਂ ਵੇਖਾਂ ਅੰਦਰ।
ਦੱਸ ਫਿਰ ਲੈ ਆਈ ਸੰਡੇ ਨੂੰ ਭਾਬੀ ਨੂੰ। ਇਹ ਤਾਂ ਮੈਨੂੰ ਬੜੇ ਦਿਨਾਂ ਦੇ ਕਹਿਣ ਡਈ ਸੀ, ਕਹਿੰਦੀ ਮੈਨੂੰ ਦੀਦੀ ਨਾਲ ਮਿਲਾਓ, ਦੀਦੀ ਨਾਲ ਮਿਲਾਓ, ਤੇ ਮੈਂ ਅੱਜ ਇਹਨੇ ਆਪ ਹੀ ਕਹਿਤਾ ਤੈਨੂੰ ਡਾਇਰੈਕਟ ਹੀ।
ਉਹ ਤਜਿੰਦਰ, ਤੇਰਾ ਦਿਮਾਗ ਤੇ ਟਿਕਾਣੇ ਹੈਗਾ ਵਾ? ਜੋ ਜਨਾਨੀ ਨੇ ਕਿਹਾ ਤੂੰ ਮੰਨ ਲਿਆ। ਵਹੁਟੀ ਤੇਰੀ ਕਹੀ ਜਾਣ ਡਈ ਆ ਫਿਲਮ ਵੇਖਣ ਜਾਈਏ, ਅੱਗੋਂ ਤੂੰ ਵੀ ਹਾਮੀ ਭਰਤੀ ਆ। ਇੱਕ ਗੱਲ ਆਪਣੇ ਦਿਮਾਗ 'ਚ ਰੱਖ, ਜਿਹੜੀਆਂ ਜਨਾਨੀਆਂ ਆਪਸ 'ਚ ਮਿਲ ਗਈਆਂ ਨਾ, ਫਿਰ ਸਾਡੇ ਕੋਲ ਨਹੀਂ ਉਹ ਮਿਲਿਆ ਜਾਣਾ। ਥੋੜ੍ਹਾ ਤੇ ਦਿਮਾਗ ਤੋਂ ਕੰਮ ਲੈ।
ਚੱਲ ਠੀਕ ਹੈ ਭਰਾ, ਮੈਂ ਮਨਾ ਕਰ ਦੂੰਗਾ ਫਿਰ, ਕੋਈ ਬਹਾਨਾ ਲਾ ਦੂੰਗਾ।
ਉਹ ਇੰਨੀਆਂ ਨਹੀਂ ਜਨਾਨੀਆਂ ਸਿਰ ਤੇ ਚਾੜੀ ਦੀਆਂ, ਅਗਲੀ ਕਹੀ ਜਾਣ ਤੂੰ ਹਾਮੀ ਭਰੀ ਜਾਣ ਡਿਆ ਵਾਂ।
ਚੱਲ ਰੋਟੀ ਖਾ ਯਾਰ, ਮੈਂ ਬਹਾਨਾ ਲਾ ਦੂੰਗਾ ਕੋਈ ਉਹਨੂੰ ਫਿਰ।
ਮੈਂ ਤੇ ਤੇਰੀ ਗੱਲ ਤੋਂ ਹੈਰਾਨ ਆ।
ਹੌਲੀ ਸੁਣਨ ਵਾਲੇ ਹੁਣ। ਚੱਲ ਚੰਗਾ ਫਿਰ।
ਚੱਲ ਚੰਗਾ, ਫੇਰ ਮਾਰਾਂਗੇ ਫੇਰ। ਹੈਂ, ਓਕੇ।
ਹਾਂ ਹਾਂ ਹਾਂ, ਕੋਈ ਨਹੀਂ ਕੋਈ ਨਹੀਂ।
ਭਾਜੀ ਦੀਦੀ ਨੂੰ ਲੈ ਕੇ ਆਇਓ ਫਿਰ ਪੱਕਾ।
ਕੋਈ ਨਹੀਂ ਭਾਬੀ ਜੀ, ਲੈ ਕੇ ਆਵਾਂਗਾ।
ਚੱਲ ਠੀਕ ਆ।
ਓਕੇ।
ਯਾਰ ਗੱਗੀ ਨੂੰ ਵੀ ਖੜਨਾ ਨਾਲ, ਗੱਗੀ ਵੀ ਕਹਿੰਦਾ ਮੈਂ ਵੀ ਜਾਣਾ ਘੁੰਮਣ।
ਅੱਛਾ ਅੱਛਾ, ਹੋਈ ਗੱਲ ਤੇਰੀ ਉਹਦੇ ਨਾਲ?
ਆ ਮੇਰੇ ਨਾਲ ਹੋਈ ਸੀ, ਕਹਿੰਦਾ ਮੈਂ ਵੀ ਜਾਣਾ, ਫ੍ਰੀ ਆ ਮੈਂ ਵੀ।
ਅੱਛਾ, ਚੱਲ ਕੋਈ ਨਹੀਂ, ਲੈ ਲੈਂਦੇ ਉਹਨੂੰ।
ਹਾਏ, ਸਿਰ ਹੀ ਬੜਾ ਦੁਖਣ ਡਿਆ ਵਾ, ਕੀ ਕਰਾਂ ਹੁਣ ਮੈਂ? ਤੇਜਿੰਦਰ ਨੂੰ ਫੋਨ ਕਰਦੀ ਆ, ਪੁੱਛਦੀ ਕਦੋਂ ਕੁ ਆਉਣਾ।
ਹੈਲੋ।
ਹੈਲੋ,
ਹਾਂ ਸੰਦੀਪ।
ਕਦੋਂ ਕੁ ਆਉਣਾ ਤੁਸੀਂ?
ਯਾਰ ਮੈਨੂੰ ਤੇ ਅਜੇ ਲੱਗ ਜਾਣਾ ਟਾਈਮ, ਹੁਣੇ ਤੇ ਅਜੇ ਆਇਆ ਵਾਂ।
ਅੱਛਾ, ਚਲੋ ਠੀਕ ਆ।
ਕੰਮ ਹੀ ਕੋਈ?
ਨਹੀਂ ਨਹੀਂ, ਕੰਮ ਤਾਂ ਨਹੀਂ ਕੋਈ।
ਅੱਛਾ ਅੱਛਾ, ਚੱਲ ਠੀਕ ਆ।
ਓਕੇ।
ਠੀਕ ਠੀਕ ਆ।
ਯਾਰ ਜਦੋਂ ਹੀ ਅਸੀਂ ਘੁੰਮਣ ਦਾ ਪ੍ਰੋਗਰਾਮ ਬਣਾਉਂਦੇ ਉਦੋਂ ਤੇਰੀ ਨਾਲ ਦੀ ਦਾ ਫੋਨ ਆ ਜਾਂਦਾ ਆ, ਕੋਈ ਨਾ ਕੋਈ ਕੰਮ ਪਾ ਦਿੰਦੀ ਆ ਵੀ ਆਹ ਕੰਮ ਰਹਿ ਗਿਆ, ਉਹ ਕੰਮ ਰਹਿ ਗਿਆ।
ਉਹ ਯਾਰ ਹੁਣ ਫੋਨ ਕਰਨ ਦੀ ਸੁਣਨਾ ਤੇ ਹੈ ਹੀ ਆ।
ਯਾਰ ਕਦੀ ਸਾਡੀ ਵੀ ਸੁਣ ਲਿਆ ਕਰਨਾ, ਹਰ ਟਾਈਮ ਉਹਦੀ ਸੁਣਦਾ ਰਹਿਣਾ।
ਉਹ ਚੰਗਾ ਚੰਗਾ ਭਰਾ।
ਇੱਕ ਤਾਂ ਸਿਰ ਇੰਨਾ ਦੁਖਣ ਡਿਆ, ਉੱਠਿਆ ਵੀ ਨਹੀਂ ਜਾਂਦਾ ਉੱਤੋਂ। ਤੇਜਿੰਦਰ ਨੂੰ ਬੁਲਾ ਹੀ ਲੈਂਦੀ ਫੋਨ ਕਰਕੇ, ਆਪੇ ਆ ਹੀ ਜਾਣਗੇ।
ਉਹ ਇੱਧਰ ਫੜਾ ਯਾਰ ਫੋਨ, ਤੇਰਾ ਫੋਨ ਨਹੀਂ ਤੈਨੂੰ ਜੀਣ ਦੇਣ ਦਿਆ। ਸਾਡੇ ਨਾਲ ਆਇਆ ਕਿ ਘਰ ਆਇਆ? ਫਿਰ ਘਰ ਰਹਿ ਲੈਣਾ ਸੀ। ਉਹ ਫੜ ਯਾਰ, ਪਰੇ ਰੱਖ ਫੋਨ ਇਹਦਾ।
ਉਹ ਯਾਰ ਮਾੜੀ ਜਿਹੀ ਗੱਲ ਤੇ ਕਰਨ ਦੇ।
ਉਹ ਬਾਅਦ ਚੋਂ ਕਰ ਲਈ ਯਾਰ, ਗੱਡੀ ਚਲਾ ਆਰਾਮ ਨਾਲ।
ਹੈਂ, ਫੋਨ ਕੱਟਤਾ। ਹੈਂ, ਤੇਜਿੰਦਰ ਨੇ ਤਾਂ ਫੋਨ ਹੀ ਸਵਿਚ ਆਫ ਕਰਤਾ। ਚਲ ਬਿਜ਼ੀ ਹੋਣੇ ਕਿਤੇ, ਆਪੇ ਫ੍ਰੀ ਹੋ ਕੇ ਕਰ ਲੈਣਗੇ।
ਹਾਂ ਗੱਗੀ, ਆ ਜਾ ਬਾਹਰ, ਤੇਰੀ ਗਲੀ ਦੇ ਬਾਹਰ ਖਲੋਤੇ ਆਪਾਂ। ਕਿਉਂ, ਕੀ ਗੱਲ ਹੋ ਗਈ ਆ? ਉਹ ਜਾ ਯਾਰ, ਤੇਰਾ ਕੰਮ ਹੀ ਇਹੋ ਹੁੰਦਾ ਹਰ ਵਾਰੀ। ਚੱਲ ਠੀਕ ਆ ਭਰਾਵਾ ਫਿਰ। ਯਾਰ ਉਹ ਤੇ ਕਹਿੰਦਾ ਮੈਂ ਨਹੀਂ ਜਾਣਾ।
ਹਾਂ, ਕੀ ਆਂਦਾ?
ਉਹ ਪਤਾ ਨਹੀਂ ਯਾਰ, ਕਹਿੰਦਾ ਕੰਮ ਪੈ ਗਿਆ ਕੋਈ, ਹੈ ਨਹੀਂ ਜਾਣਾ ਉਹਨੇ। ਚਲੋ ਚੱਲੀਏ ਆਪਾਂ।
ਚੱਲ ਫਿਰ ਯਾਰ, ਆਪੇ ਤੇ ਪਹਿਲਾਂ ਉਹਨੇ ਹਾਂ ਕੀਤੀ ਸੀਗੀ।
ਉਹ ਆਹੋ, ਇਹਦਾ ਕੰਮ ਹੀ ਇਹ ਆ ਤੇ।
ਉਹ ਲਿਆ ਯਾਰ, ਮੇਰਾ ਫੋਨ ਤੇ ਦੇ ਦੋ। ਉਹ ਵਾਈਫ ਦਾ ਫੋਨ ਆਉਂਦਾ ਸੀ, ਮਾੜਾ ਜਿਹਾ ਪੁੱਛ ਲਾਂ ਮੈਂ ਕਰਕੇ ਕੀ ਕੰਮ ਸੀ।
ਉਹ ਯਾਰ ਤੂੰ ਗੱਡੀ ਚਲਾਈ ਜਾ, ਦੇ ਦਿੰਨੇ ਆ ਤੈਨੂੰ ਫੋਨ, ਭੱਜ ਲਿਆ ਤੇਰਾ ਫੋਨ ਲੈ ਕੇ।
ਉਹ ਭਰਾ, ਹੁਣ ਮੈਂ ਆਵਾਂ ਤੁਹਾਡੇ ਨਾਲ ਹੀ ਜਾਊਂਗਾ ਯਾਰ, ਗੱਲ ਤੇ ਕਰ ਲੈਣ ਦੋ ਮਾੜੀ ਜੀ।
ਯਾਰ ਯਾਰ ਸਾਨੂੰ ਘਰੋਂ ਕਿੰਨੇ ਕੁ ਫੋਨ ਆਏ ਆ, ਤੂੰ ਸਾਡੇ ਨਾਲ ਆਇਆ, ਧਿਆਨ ਤੇਰਾ ਫੇਰ ਘਰ ਆ।
ਉਹ ਸੰਜੂ ਯਾਰ, ਫੜਾ ਦੇ ਫੋਨ।
ਉਹ ਯਾਰ ਦੇ ਦੇਣਾ ਤੇਰਾ ਫੋਨ ਵੀ,
ਉਹ ਯਾਰ ਫਿਰ ਮੈਂ ਗੱਡੀ ਰੋਕਣ ਲੱਗਾ ਜੇ, ਤੁਸੀਂ ਤੇ ਯਾਰ ਗੱਲ ਵੀ ਨਹੀਂ ਕਰਨ ਦਿੰਦੇ। ਮੈਂ ਕਿਹੜਾ ਭੱਜ ਚੱਲਿਆ ਹੁਣ, ਤੁਹਾਡੇ ਨਾਲ ਆਇਆ, ਤੁਹਾਡੇ ਨਾਲ ਹੀ ਜਾਊਂਗਾ।
ਆ ਲੈ ਫੜ ਭਰਾ, ਕਰ ਲਾ ਫੋਨ। ਐਡਾ ਤੂੰ ਜਨਾਨੀ ਬਿਨਾਂ ਉੱਧਰ ਗਿਆ ਜਿਹੜਾ ਆੜ ਦਾ ਇਹੀ ਹਾਲ ਆ।
ਉਹ ਯਾਰ ਤੂੰ ਤੇ ਸਵਿਚ ਆਫ ਹੀ ਕਰਦਾ ਫੋਨ।
ਤੇ ਕੀ ਕਰਾਂ, ਤੂੰ ਤਾਂ ਹਟਣੀ ਨਹੀਂ ਡਿਆ, ਮਿੰਟ ਬਾਅਦ ਤੈਨੂੰ ਫੋਨ ਆ ਜਾਂਦਾ ਵਾ ਘਰੋਂ। ਸਾਨੂੰ ਕਿੰਨੇ ਕੁ ਆਏ, ਸਾਡੇ ਵੀ ਤੇ ਆ ਫੋਨ ਪਏ ਜਾਣ ਤੇਰੇ ਸਾਹਮਣੇ।
ਉਹ ਜਾ ਯਾਰ, ਇੱਕ ਮਿੰਟ ਚੁੱਪ ਕਰੋ, ਮਾੜਾ ਜਿਹਾ ਪੁੱਛ ਲਾਂ ਮੈਂ।
ਜਾ ਯਾਰ ਪੁੱਛ ਲਾ।
ਹੈਲੋ,
ਹਾਂ ਸੰਦੀਪ।
ਤੁਹਾਡਾ ਫੋਨ ਸਵਿਚ ਆਫ ਆਉਣ ਡਿਆ ਸੀ, ਬਿਜ਼ੀ ਸੀ ਕਿਤੇ?
ਉਹ ਪਤਾ ਨਹੀਂ ਯਾਰ, ਬੈਟਰੀ ਲੋ ਹੀ ਸ਼ਾਇਦ ਤਾਂ ਕਰਕੇ।
ਅੱਛਾ ਅੱਛਾ।
ਕੀ ਗੱਲ ਹੋ ਗਈ?
ਮੇਰਾ ਨਾ ਸਿਰ ਬਹੁਤ ਦੁਖਣ ਡਿਆ ਵਾ ਤੇ ਉੱਠਿਆ ਨਹੀਂ ਜਾਂਦਾ ਮੇਰੇ ਕੋਲ, ਬੁਖਾਰ ਹੋ ਗਿਆ ਬਹੁਤ ਤੇਜ਼।
ਅੱਛਾ ਅੱਛਾ, ਚੱਲ ਠੀਕ ਆ, ਆਉਣਾ ਫਿਰ ਮੈਂ।
ਚਲੋ ਠੀਕ ਹੈ, ਜਲਦੀ ਆ ਜਿਓ।
ਹਾਂ ਹਾਂ ਹਾਂ, ਓਕੇ। ਉਹ ਯਾਰ ਮੈਨੂੰ ਘਰ ਜਾਣਾ ਪੈਣਾ ਜੇ ਵਾਪਸ।
ਓਹੋ, ਕੀ ਕੰਮ ਪੈ ਗਿਆ ਤੈਨੂੰ ਐਸਾ ਜਿਹੜਾ ਹੁਣ ਤੈਨੂੰ ਘਰ ਜਾਣਾ ਪੈਣਾ ਵਾ?
ਉਹ ਯਾਰ ਸੰਦੀਪ ਠੀਕ ਨਹੀਂ ਆ, ਉਹ ਕਹਿਣ ਡਈ ਵੀ ਘਰ ਦਵਾਈ ਦਵੂਈ ਨਹੀਂ ਪਈ ਕੋਈ, ਤੇ ਮੈਂ ਦਵਾਈ ਦਵੂਈ ਦਵਾ ਲਿਆਵਾਂ ਮਾੜੀ ਜੀ।
ਉਹ ਯਾਰ ਤੂੰ ਤੁਰਿਆ ਚੱਲ ਜਿੱਥੇ ਚੱਲੇ ਆ, ਜਨਾਨੀਆਂ ਤੈਨੂੰ ਪਤਾ ਕਰਦੀਆਂ ਹੁੰਦੀਆਂ, ਮਾਸਾ ਕੁ ਸਿਰ ਨਹੀਂ ਦੁਖਿਆ ਤੇ ਲਾਤਾ ਬੰਦਿਆਂ ਨੂੰ ਫੋਨ। ਤੂੰ ਚੱਲ ਆਪਾਂ ਜਿੱਥੇ ਜਾਣ ਡੇ ਆ, ਦਵਾ ਦਾਂਗੇ ਸ਼ਾਮੀ ਦਵਾਈ, ਕੀ ਹੋ ਗਿਆ
ਉਹ ਯਾਰ ਅਸੀਂ ਕਿਹੜਾ ਕਿਤੇ ਜ਼ਰੂਰੀ ਪ੍ਰੋਗਰਾਮ ਚੱਲੇ ਆ, ਖਾਣ ਪੀਣ ਹੀ ਚੱਲੇ ਆ ਨਾ। ਕੋਈ ਗੱਲ ਨਹੀਂ, ਸੰਡੇ ਦਾ ਪ੍ਰੋਗਰਾਮ ਬਣਾ ਲਾਂਗੇ।
ਯਾਰ? ਅੱਜ ਫਿਰ ਤੂੰ ਸਾਡੇ ਨਾਲ ਨਹੀਂ ਜਾਣਾ, ਜਾ ਭਰਾ ਲੈ ਜਾ ਉਹਨੂੰ ਵਾਪਸ।
ਉਹ ਯਾਰ ਮੈਨੂੰ
ਤੇਰੇ ਨਾਲ ਚੰਗਾ ਹੀ ਮਨਦੀਪ ਦੀ ਗੱਡੀ ਲੈ ਜਾਂਦੇ।
ਉਹ ਯਾਰ ਗੱਡੀ ਲੈ ਜਾਓ ਤੁਸੀਂ, ਮੈਨੂੰ ਘਰ ਲਾ ਦਿਓ ਬਸ। ਗੱਡੀ ਭਾਵੇਂ ਮੇਰੇ ਵਾਲੀ ਲੈ ਜਾਓ ਤੁਸੀਂ, ਕੋਈ ਚੱਕਰ ਨਹੀਂ ਆ।
ਉਹ ਜਾ ਯਾਰ, ਮੋੜ ਲਾ ਤੂੰ ਗੱਡੀ, ਸਾਰਾ ਮੂਡ ਅਪਸੈਟ ਕਰਕੇ ਰੱਖਤਾ ਈ।
ਚਲੋ ਠੀਕ ਆ ਫਿਰ, ਗੱਡੀ ਲੈ ਜਾਓ ਫਿਰ ਤੁਸੀਂ ਤੇ ਸ਼ਾਮੀ ਦੇ ਜਾਓ ਫਿਰ।
ਚੰਗਾ ਭਰਾ, ਤੂੰ ਜਾ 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 ਕੇ ਨਾਲ ਦੀ ਸੇਵਾ ਕਰ ਜਾ ਕੇ। ਮਹਾਰਾਜ ਜੀ ਸਿਰ ਹੀ ਦੁਖਣ ਦਿਆ, ਉਹਨੂੰ ਫੱਟ ਵੱਜਾ ਜਰਾ, ਤੂੰ ਤੁਰ ਪਿਆ।
ਉਹ ਚੱਲ ਕੋਈ ਗੱਲ ਨਹੀਂ ਯਾਰ।
ਉਹ ਜਨਾਨੀਆਂ ਦੇ ਇਹੋ ਜਿਹੇ ਨਖਰੇ ਕਰਦੀਆਂ ਹੁੰਦੀਆਂ ਭਾ।
ਉਹ ਯਾਰ ਤੈਨੂੰ ਪਤਾ ਹੀ ਆ, ਮੈਂ ਕਿਹੜਾ ਜੁਆਇੰਟ ਫੈਮਿਲੀ 'ਚ ਰਹਿਣਾ ਵਾ, ਇਕੱਲੀ ਹੈਗੀ ਵਿਚਾਰੀ ਘਰ। ਚੱਲ ਮੈਂ ਜਾਣਾ ਯਾਰ, ਤੁਸੀਂ ਦੇ ਜਿਓ ਫਿਰ ਸ਼ਾਮੀ ਗੱਡੀ।
ਉਹ ਯਾਰ ਸੋਨੂੰ, ਛੱਡ ਇਹਨੂੰ, ਆਪਾਂ ਤਿੰਨੇ ਜਾਣੇ ਚੱਲਦੇ ਆ। ਇਹ ਤੇ ਨਾ ਪੂਰਾ ਜੋਰੂ ਦਾ ਗੁਲਾਮ ਬਣਿਆ ਵਾ। ਤੈਨੂੰ ਇੱਕ ਗੱਲ ਦੱਸਣਾ, ਮੈਂ ਥੋੜੇ ਦਿਨ ਪਹਿਲੇ ਦੇ ਘਰ ਗਿਆ ਹਾਂ, ਭਾਬੀ ਨੇ ਨਾ ਇਹਨੂੰ ਸੜੀ ਰੋਟੀ ਦੇ ਦਿੱਤੀ ਤੇ ਬੜੇ ਆਰਾਮ ਨਾਲ ਖਾ ਗਿਆ। ਇਹਦੀ ਇੰਨੀ ਜੁਰਤ ਨਹੀਂ ਪਈ ਵੀ ਭਾਬੀ ਨੂੰ ਕਹਿ ਦੇ ਮੈਨੂੰ ਹੋਰ ਰੋਟੀ ਲਿਆ ਦੇ, ਉਹੀ ਖਾਈ ਜਾ ਆਰਾਮ ਨਾਲ।
ਯਾਰ ਫਿਰ ਕੀ ਹੋ ਗਿਆ ਜੇ ਮੈਂ ਸੜੀ ਰੋਟੀ ਖਾ ਲਈ ਤੇ? ਸੜੀ ਰੋਟੀ ਖਾਣ ਨਾਲ ਮੇਰਾ ਤਾਂ ਨਹੀਂ ਨਾ ਕੋਈ ਨੁਕਸਾਨ ਹੋਇਆ। ਜੇ ਮੈਂ ਚਾਰ ਬੋਲ ਉਹਨੂੰ ਕੌੜੇ ਬੋਲ ਦਿੰਦਾ ਨਾ, ਤੇ ਉਹਦੇ ਦਿਲ ਤੇ ਕੀ ਬੀਤਣੀ ਸੀ? ਇਹ ਵੀ ਗੱਲ ਸੋਚੋ ਨਾ ਤੁਸੀਂ। ਤੁਸੀਂ ਯਾਰ ਮੈਨੂੰ ਕਹੀ ਜਾਂਦੇ, ਬਸ ਮੈਨੂੰ ਕਹੀ ਜਾਂਦੇ ਜੇ। ਯਾਰ ਜੇ ਮੈਂ ਨਾ ਵੀ ਜਾਊਂਗਾ, ਤੁਸੀਂ ਤਾਂ ਤਿੰਨ ਜਾਣੇ ਹੈਗੇ ਨਾ, ਪਰ ਉਹਦਾ ਪਤਾ ਲੈਣ ਮੈਂ ਨਾ ਜਾਊਂਗਾ, ਉਹਦੇ ਕੋਲ ਕੌਣ ਆ? ਮੈਨੂੰ ਜਾਣਾ ਪੈਣਾ ਆ। ਯਾਰ ਤੁਸੀਂ ਸਮਝਦੇ ਨਹੀਂ ਗੱਲ ਨੂੰ। ਮੈਂ ਕਿਹੜਾ ਮਨਾ ਕੀਤਾ ਵਾ, ਤੁਹਾਡੇ ਨਾਲ ਆਇਆ ਸੀਗਾ, ਹੁਣ ਐਮਰਜੈਂਸੀ ਫੋਨ ਪੈ ਗਿਆ ਤੇ ਫਿਰ ਕੀ ਹੋ ਗਿਆ? ਬਾਕੀ ਕੋਈ ਗੱਲ ਨਹੀਂ, ਸੰਡੇ ਚੱਲ ਜਾਂਗੇ। ਆਹ ਲਓ ਫੜੋ ਚਾਬੀ।
ਫੜ ਯਾਰ ਚਾਬੀ, ਚਲੋ ਬੈਠੋ ਗੱਡੀ 'ਚ। ਜਿੰਨਾ ਕੁ ਤੂੰ ਅੱਜ ਚੱਲ ਗਿਆ, ਉਦੋਂ ਚੱਲ ਜਾਏਗਾ।
ਚੱਲ ਠੀਕ ਆ ਭਰਾ।
ਬਣਾ ਲਾ ਇਹਦੇ ਨਾਲ ਪਲਾਨ। ਯਾਰ ਸੋਨੂੰ, ਇਹ ਗੱਲ ਤਾਂ ਤੇ ਜਿੱਦਾਂ ਠੀਕ ਕਹਿਣ ਡਿਆ ਵਾ, ਅਗਲੀਆਂ ਸਾਡੇ ਵਾਸਤੇ ਕਿੰਨਾ ਕਰਦੀਆਂ ਵਾ ਤੇ ਆਪਾਂ ਬਹਾਨਾ ਲਾ ਕੇ ਘਰੋਂ ਨਿਕਲ ਆਉਂਦੇ।
ਹਾਂ, ਇਹ ਤਾਂ ਗੱਲ ਯਾਰ ਸਹੀ ਹੈ ਵੈਸੇ।
ਜਿੱਦਾਂ ਉਹ ਆਪਣੀ ਜਨਾਨੀ ਦਾ ਧਿਆਨ ਰੱਖਦਾ, ਸਾਨੂੰ ਵੀ ਰੱਖਣਾ ਚਾਹੀਦਾ ਵਾ।
ਹਾਂ ਯਾਰ ਸਹੀ ਆ, ਅਸੀਂ ਵੀ ਨਾ ਇਹ ਗੱਲ ਦਾ ਧਿਆਨ ਰੱਖਿਆ ਕਰਾਂਗੇ ਗਾਂਹ ਤੋਂ ਹੁਣ।
ਉਹ ਯਾਰ ਅਸੀਂ ਤਾਂ ਐਵੇਂ ਉਹਦੇ ਤੇ ਗੁੱਸਾ ਕਰੀ ਜਾਣ ਡੇ ਸੀ, ਵੈਸੇ ਗੱਲ ਚੰਗੀ ਸਿਖਾ ਕੇ ਗਿਆ ਉਹ।
ਸਹੀ ਗੱਲ ਆ ਮਨਦੀਪ, ਚੱਲ ਤੂੰ ਤੋਰ ਗੱਡੀ, ਚਲੀਏ।
ਚਲੋ।
ਸੰਦੀਪ, ਕੀ ਗੱਲ ਹੋ ਗਈ
ਬੁਖਾਰ ਹੋ ਗਿਆ।
ਯਾਰ? ਤੈਨੂੰ ਤੇ ਬੁਖਾਰ ਬਹੁਤ ਤੇਜ਼ ਆ। ਚਲ ਆ ਉੱਠ, ਮੈਡੀਸਿਨ ਲੈ ਆਈਏ। ਧਿਆਨ ਨਾਲ, ਧਿਆਨ ਨਾਲ। ਚੱਲ ਜੁੱਤੀ ਪਾ ਯਾਰ, ਦਵਾਈ ਲੈ ਆਈਏ, ਨਾਲੇ ਆਹ ਚੁੰਨੀ ਖੋਲ ਲਾ। ਚੱਲ ਆ ਉੱਠ ਉੱਠ, ਆ ਜਾ ਆ ਜਾ। ਕੀ ਹੋਇਆ ਹੁਣ? ਚੱਲ ਯਾਰ, ਹੱਸੀ ਜਾਣ ਡਈ ਆ।
ਕੁਝ ਨਹੀਂ।
ਚੱਲ ਆ, ਬੁਖਾਰ ਦੇਖ ਕਿੰਨਾ ਹੋਇਆ ਵਾ।